बिहार जा रहे हैं, बिहार।
क्या बात हो गई?
यहाँ लड़ाई चल रहा था।
ਅੱਜ ਦੱਲਿਆਂ ਦੀ ਗੱਲ ਕਰਨ ਲੱਗਿਆ, ਦੱਲਿਆਂ ਦੀ, ਯੂਪੀ ਬਿਹਾਰ ਵਾਲੇ ਦੱਲਿਆਂ ਦੀ।
ਦੇਖ ਲਓ ਜੀ ਤਸਵੀਰਾਂ ਵੀ ਕਿਸ ਹਿਸਾਬ ਨਾਲ ਇਹ ਟ੍ਰੇਨਸ ਦੇ ਵਿੱਚ ਚੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਪੰਜਾਬ 'ਚ ਰਹਿਣ ਵਾਲੇ ਯੂਪੀ ਬਿਹਾਰ ਵਾਲੇ ਦੱਲੇ, ਯੂਪੀ ਬਿਹਾਰ ਵਾਲੇ ਭਈਏ ਸਭ ਤੋਂ ਪਹਿਲਾਂ ਪਿੱਠ ਦਿਖਾ ਕੇ ਸਟੇਸ਼ਨਾਂ ਤੇ ਪਹੁੰਚ ਗਏ ਸਨ।
इधर तो थोड़ा दिक्कत होगा कमाने खाने में, घर में तो आराम से खा सकते हैं ना।
ਅਸੀਂ ਇਹਨਾਂ ਨੂੰ ਕੰਮ ਦਿੰਨੇ ਆ, ਪੰਜਾਬ 'ਚ ਆ ਕੇ ਕੰਮ ਕਰਦੇ ਨੇ। ਝੋਨਾ ਤੁਸੀਂ ਲਗਾਉਂਦੇ ਹੋ ਬਾਈ ਜੀ, ਹੋਰ ਲਵਾਓ ਇਹਨਾਂ ਤੋਂ ਝੋਨਾ। ਪਿੱਠ ਦਿਖਾ ਕੇ ਜਾਂਦੇ ਨੇ, ਆਪਣਿਆਂ ਤੋਂ ਤੁਸੀਂ ਝੋਨਾ ਨਹੀਂ ਲਵਾਉਣਾ।
काम आपका रेगुलर है यहाँ पे, काम तो है यहाँ पे, काम है, बस जा रहे हैं सर।
जा रहे हो?
लगता है।
ਇਹਨਾਂ ਨੂੰ ਬੁਲਾ ਬੁਲਾ ਕੇ, ਹਾਰ ਪਾ ਪਾ ਕੇ ਇਹਨਾਂ ਦੇ ਤੁਸੀਂ ਟ੍ਰੇਨਾਂ 'ਚੋਂ ਬਾਹਰ ਕੱਢ ਕੇ ਘਰੇ ਲੈ ਕੇ ਆਉਂਦੇ ਹੋ, ਤੇ ਅੱਜ ਇਹੀ ਬੰਦੇ ਪਿੱਠ ਦਿਖਾ ਕੇ ਪੰਜਾਬ ਨੂੰ ਟ੍ਰੇਨਾਂ ਚੜ੍ਹ ਕੇ ਚਲੇ ਗਏ।
जा रहे हैं, थोड़ा काम है, फिर दस दिन के अंदर आ रहे हैं।
ਅੱਗੇ ਕਰਕੇ
ਲੱਖਾਂ ਦੀ ਲਾਹਨਤ ਆ ਪੰਜਾਬੀਓ, ਜੇ ਅੱਗੇ ਤੋਂ ਇਹਨਾਂ ਲੋਕਾਂ ਨੂੰ ਵਾੜਿਆ। ਛਿੱਤਰ ਮਾਰ ਕੇ ਕੱਢੋ ਜਿਹੜੇ ਰਹਿ ਗਏ ਨੇ।
कहाँ जा रहे हो?
अपने गांव।
क्यों, क्या बात हुई यहाँ पे?
वो कुछ नहीं, बस जा रहे हैं।
ਜਿਹੜੇ ਗਏ ਨੇ ਉਹਨਾਂ ਨੂੰ ਦੁਬਾਰੇ ਪੰਜਾਬ 'ਚ ਵੜਨ ਨਹੀਂ ਦੇਣਾ। ਕਿਉਂ?
क्या वजह क्या होगी, क्या जाने की, क्या कारण है?
वजह यही है तो लड़ाई तड़ाई हो रहा है हिंदू में पाकिस्तान में।
ਮਾੜੇ ਸਮੇਂ ਦੇ ਵਿੱਚ ਪੰਜਾਬ ਨਾਲ ਖੜਨਾ ਤਾਂ ਕੀ ਸੀ, ਪੰਜਾਬ ਦਾ ਨਮਕ ਹਰਾਮ ਕਰਕੇ ਇਹ ਬੰਦੇ ਯੂਪੀ ਬਿਹਾਰ ਵੱਲ ਰਵਾਨਾ ਹੋ ਗਏ।
कमाने खाने आए थे, अब हम घर जा रहे हैं सर।
ਜਦੋਂ ਮੀਡੀਆ ਵਾਲਿਆਂ ਨੇ ਇਹਨਾਂ ਨੂੰ ਪੁੱਛਿਆ ਤਾਂ ਕਹਿੰਦਾ ਕਿ ਪੰਜਾਬ ਮੇਂ ਤਾਂ ਜੰਗ ਚੱਲ ਰਹੀ ਹੈ, ਹਮ तो अपने गांव में जा ਰਹੇ हैं।
तो कारण ਕੀ ਬਣ ਗਿਆ ਬਿਹਾਰ ਜਾਣ ਗਿਆ, क्या हो गया वहाँ?
हो गया, बोलता है कि लड़ाई लग गया तो आप।
ਲੱਖਾਂ ਦੇ ਲਾਹਨਤਾਂ ਤੁਹਾਡੇ ਜੰਮਣ ਵਾਲਿਆਂ ਤੇ। ਇੰਨਾ ਵੀ ਜਿਗਰਾ ਨਹੀਂ, ਇੰਨਾ ਵੀ ਦਿਲ ਨਹੀਂ ਕਿ ਜਿੱਥੇ ਤੁਸੀਂ ਖਾਧਾ, ਜਿਹਦਾ ਖਾਧਾ, ਜਿੱਥੋਂ ਕਮਾਇਆ ਪੈਸਾ, ਜਿੱਥੋਂ ਕੰਮਕਾਰ ਤੁਹਾਨੂੰ ਮਿਲਦਾ, ਉਹਨੂੰ ਤੁਸੀਂ ਪਿੱਠ ਦਿਖਾ ਕੇ ਜਾ ਰਹੇ ਹੋ।
हम लोग कोई नहीं पूछने वाला है यहाँ, तो शरीर बचाना मुश्किल हो गया है।
ਆਪਣੇ ਬੰਦਿਆਂ ਨੂੰ ਇੰਨੀ ਇੱਜ਼ਤ ਦੇ ਕੇ ਦੇਖੋ, ਡਬਲ ਕੰਮ ਕਰਨਗੇ। ਪਰ ਆਪਾਂ ਆਪਣੇ ਬੰਦਿਆਂ ਦਾ ਕਦੇ ਨਹੀਂ ਕਰਦੇ, ਯੂਪੀ ਬਿਹਾਰ ਵਾਲੇ ਬੰਦਿਆਂ ਦਾ ਕਰਦੇ ਹਾਂ। ਤੇ ਯੂਪੀ ਬਿਹਾਰ ਵਾਲੇ ਬੰਦੇ ਅੱਜ ਪੰਜਾਬ ਨੂੰ ਪਿੱਠ ਦਿਖਾ ਕੇ ਗਏ ਨੇ।
फिर तो रहना ही है, कमाना है, खाना है।
सब परिवार घर पे है सर, यहाँ पे क्या करेंगे यहाँ पे?
ਤੇ ਉਹ ਬੰਦੇ ਦੁਬਾਰੇ ਆਣਗੇ। ਤੇ ਤੁਹਾਡੇ ਅੱਗੇ ਵੀ ਹੱਥ ਜੋੜ ਕੇ ਬੇਨਤੀ ਹੈ ਕਿ ਇਹਨਾਂ ਦਗੜ ਦੱਲਿਆਂ ਨੂੰ, ਯੂਪੀ ਬਿਹਾਰ ਵਾਲੇ ਦੱਲਿਆਂ ਨੂੰ ਪੰਜਾਬ 'ਚ ਦੁਬਾਰੇ ਵੜਨ ਨਹੀਂ ਦੇਣਾ, ਆਪਣੇ ਬੰਦਿਆਂ ਨੂੰ ਕੰਮ ਦਿਆ ਕਰੋ। ਜਦੋਂ ਭਾਰਤ ਤੇ ਪਾਕਿਸਤਾਨ ਦੀ ਜੰਗ ਚੱਲ ਰਹੀ ਸੀ, ਇੱਕ ਦੂਜੇ ਨੂੰ ਜਵਾਬੀ ਕਾਰਵਾਈ ਦੇ ਰਹੇ ਸੀ, ਫਾਇਰਿੰਗ ਚੱਲ ਰਹੀ ਸੀ, ਏਅਰ ਫਾਇਰਿੰਗ ਕੀਤੀ, ਉਧਰ ਨੁਕਸਾਨ ਵੀ ਹੋਇਆ। ਤਾਂ ਜਦੋਂ ਵੀ ਭਾਰਤ ਦੀ ਪਾਕਿਸਤਾਨ ਦੀ ਬਾਈ ਜੀ ਜੰਗ ਹੁੰਦੀ ਆ, ਤਾਂ ਇਹਨਾਂ ਦੋਨਾਂ ਦੇਸ਼ਾਂ ਦੇ ਵਿਚਕਾਰ ਵਸਦਾ ਆਪਣਾ ਪੰਜਾਬ। ਪੰਜਾਬ ਨੂੰ ਮੂਹਰੇ ਕਰ ਦਿੱਤਾ ਜਾਂਦਾ ਮਰਨ ਦੇ ਲਈ, ਪੰਜਾਬ ਨੂੰ ਮੂਹਰੇ ਕਰ ਦਿੱਤਾ ਜਾਂਦਾ ਜੰਗ ਕਰਨ ਦੇ ਲਈ। ਹਮੇਸ਼ਾ ਬਾਈ ਜੀ ਘਾਟਾ ਪੈਂਦਾ ਪੰਜਾਬ ਨੂੰ। ਦੇਸ਼ ਦੇ ਵਿੱਚ ਬਾਈ ਜੀ ਦੇਸ਼ ਨੂੰ ਆਜ਼ਾਦ ਕਰਵਾਉਣ ਦੇ ਲਈ ਨੱਬੇ ਪਰਸੈਂਟ ਕੁਰਬਾਨੀਆਂ ਪੰਜਾਬ ਦੀਆਂ ਨੇ। ਤਾਂ ਬਾਈ ਜੀ ਹਮੇਸ਼ਾ ਪੰਜਾਬ ਨੂੰ ਅੱਗੇ ਕਰ ਦਿੱਤਾ, ਜਦਕਿ ਬਾਰਡਰ ਬਾਈ ਜੀ ਰਾਜਸਥਾਨ ਵੀ ਆ, ਬਾਰਡਰ ਬਾਈ ਜੀ ਗੁਜਰਾਤ ਵੀ ਆ ਪਾਕਿਸਤਾਨ ਦੇ ਨਾਲ। ਤਾਂ ਬਾਈ ਜੀ ਹਮੇਸ਼ਾ ਪੰਜਾਬ ਦਾ ਬਾਰਡਰ ਹੀ ਬੰਦ ਕਰਵਾਇਆ ਜਾਂਦਾ, ਪੰਜਾਬ ਤੋਂ ਹੀ ਜੰਗ ਸ਼ੁਰੂ ਕਰਵਾਈ ਜਾਂਦੀ ਆ, ਪੰਜਾਬ ਨੂੰ ਹੀ ਘਾਟਾ ਪਾਇਆ ਜਾਂਦਾ। ਤੁਹਾਨੂੰ ਦੱਸ ਦਈਏ ਬਾਈ ਜੀ, ਜਦੋਂ ਵੀ ਪੰਜਾਬ 'ਚ ਜੰਗ ਹੁੰਦੀ ਆ ਤਾਂ ਸਾਰੇ ਲੋਕ ਜਿਹੜੇ ਪੰਜਾਬ ਤੋਂ ਬਾਹਰਲੇ ਲੋਕ ਨੇ ਪਿੱਠ ਦਿਖਾ ਕੇ ਜਾਂਦੇ ਨੇ। ਜਦੋਂ ਬਾਈ ਜੀ ਦੇਸ਼ ਜਾਂ ਵਿਦੇਸ਼ ਦੇ ਵਿੱਚ ਕੋਈ ਵੀ ਇੱਦਾਂ ਦੀ ਘਟਨਾ ਵਾਪਰਦੀ ਆ, ਹਮੇਸ਼ਾ ਪੰਜਾਬ ਦੇ ਲੋਕ ਬਾਈ ਜੀ ਅੱਗੇ ਖੜ੍ਹਦੇ ਨੇ, ਚਾਹੇ ਉਹ ਲੰਗਰ ਹੋਵੇ, ਚਾਹੇ ਕੋਈ ਵੀ ਸੇਵਾ ਹੋਵੇ, ਹਾਂ ਸਾਡੇ ਪੰਜਾਬੀ ਹਮੇਸ਼ਾ ਨਾਲ ਖੜ੍ਹਦੇ ਨੇ।
ਪ੍ਰਵਾਸੀਆਂ ਵੱਲੋਂ ਜ਼ਿਆਦਾਤਰ ਜਿਹੜਾ ਕਿ ਤੁਸੀਂ ਦੇਖ ਸਕਦੇ ਹੋ ਆਪ- ਆਪਣੇ ਜਿਹੜੇ ਅਹ, ਘਰ ਨੂੰ ਵਾਪਸ ਜਿਹੜੇ ਜਾ ਰਹੇ ਨੇ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ।
ਪਰ ਜਦੋਂ ਪੰਜਾਬ ਦੇ ਉੱਤੇ ਕੋਈ ਵੀ ਇੱਦਾਂ ਦਾ ਸਮਾਂ ਆਉਂਦਾ ਮਾੜਾ, ਤਾਂ ਪੰਜਾਬ ਦੇ ਨਾਲ ਕੋਈ ਵੀ ਨਹੀਂ ਖੜ੍ਹਦਾ। ਤਾਂ ਅੱਜ ਦੱਲਿਆਂ ਦੀ ਗੱਲ ਕਰਨ ਲੱਗਿਆ, ਦੱਲਿਆਂ ਦੀ, ਯੂਪੀ ਬਿਹਾਰ ਵਾਲੇ ਦੱਲਿਆਂ ਦੀ, ਜਿਹੜੇ ਦੱਲੇ ਇਸ ਵਾਰ ਵੀ ਜੰਗ ਦਾ ਲੱਗੀ ਸੀ ਭਾਰਤ ਦੀ ਤੇ ਪਾਕਿਸਤਾਨ ਦੀ, ਪੰਜਾਬ ਤੋਂ ਸ਼ੁਰੂਆਤ ਕੀਤੀ ਜਾਂਦੀ ਹੈ। ਤੁਹਾਨੂੰ ਪਤਾ ਹੈ ਪੰਜਾਬ 'ਚ ਰਹਿਣ ਵਾਲੇ ਯੂਪੀ ਬਿਹਾਰ ਵਾਲੇ ਦੱਲੇ, ਯੂਪੀ ਬਿਹਾਰ ਵਾਲੇ ਭਈਏ ਸਭ ਤੋਂ ਪਹਿਲਾਂ ਪਿੱਠ ਦਿਖਾ ਕੇ ਸਟੇਸ਼ਨਾਂ 'ਤੇ ਪਹੁੰਚ ਗਏ ਸਨ। ਸਟੇਸ਼ਨਾਂ 'ਤੇ ਜਾ ਕੇ ਟ੍ਰੇਨਾਂ ਦੇ ਵਿੱਚ ਵੜ ਗਏ ਪਿੱਠ ਦਿਖਾ ਕੇ। ਅਸੀਂ ਇਹਨਾਂ ਨੂੰ ਪਾਲਦੇ ਹਾਂ, ਅਸੀਂ ਇਹਨਾਂ ਨੂੰ ਰੋਟੀ ਦਿੰਦੇ ਹਾਂ। ਬਾਈ ਜੀ ਹੰਕਾਰ ਨਹੀਂ ਪੰਜਾਬੀਆਂ ਨੂੰ, ਪਰ ਫਿਰ ਵੀ ਅੱਜ ਬੜਾ ਗੁੱਸਾ ਆ ਰਿਹਾ ਇਹਨਾਂ 'ਤੇ ਕਿ ਅਸੀਂ ਇਹਨਾਂ ਨੂੰ ਕੰਮ ਦਿੰਦੇ ਹਾਂ, ਪੰਜਾਬ 'ਚ ਆ ਕੇ ਕੰਮ ਕਰਦੇ ਨੇ। ਝੋਨਾ ਤੁਸੀਂ ਲਗਾਉਂਦੇ ਹੋ ਬਾਈ ਜੀ, ਹੋਰ ਲਵਾਓ ਇਹਨਾਂ ਤੋਂ ਝੋਨਾ। ਪਿੱਠ ਦਿਖਾ ਕੇ ਜਾਂਦੇ ਨੇ, ਆਪਣਿਆਂ ਤੋਂ ਤੁਸੀਂ ਝੋਨਾ ਨਹੀਂ ਲਵਾਉਣਾ, ਪਰ ਇਹਨਾਂ ਨੂੰ ਬੁਲਾ ਬੁਲਾ ਕੇ ਹਾਰ ਪਾ ਪਾ ਕੇ ਇਹਨਾਂ ਦੇ ਤੁਸੀਂ ਟ੍ਰੇਨਾਂ 'ਚੋਂ ਬਾਹਰ ਕੱਢ ਕੇ ਘਰੇ ਲੈ ਕੇ ਆਉਂਦੇ ਹੋ। ਤੇ ਅੱਜ ਇਹੀ ਬੰਦੇ ਪਿੱਠ ਦਿਖਾ ਕੇ ਪੰਜਾਬ ਨੂੰ ਟ੍ਰੇਨਾਂ ਚੜ੍ਹ ਕੇ ਚਲੇ ਗਏ। ਲੱਖਾਂ ਦੀ ਲਾਹਨਤ ਆ ਪੰਜਾਬੀਓ, ਜੇ ਅੱਗੇ ਤੋਂ ਇਹਨਾਂ ਲੋਕਾਂ ਨੂੰ ਵਾੜਿਆ, ਛਿੱਤਰ ਮਾਰ ਕੇ ਕੱਢੋ। ਜਿਹੜੇ ਰਹਿ ਗਏ ਨੇ, ਜਿਹੜੇ ਗਏ ਨੇ, ਉਹਨਾਂ ਨੂੰ ਦੁਬਾਰੇ ਪੰਜਾਬ 'ਚ ਵੜਨ ਨਹੀਂ ਦੇਣਾ, ਕਿਉਂਕਿ ਇਹ ਬੰਦੇ ਉਹ ਬੰਦੇ ਨੇ, ਮਤਲਬੀ ਲੋਕ ਨੇ, ਕਮਾਇਆ ਖਾਇਆ ਤੇ ਵਾਪਸ ਯੂਪੀ ਬਿਹਾਰ ਚਲੇ ਗਏ। ਮਾੜੇ ਸਮੇਂ ਦੇ ਵਿੱਚ ਪੰਜਾਬ ਨਾਲ ਖੜਨਾ ਤਾਂ ਕੀ ਸੀ, ਪੰਜਾਬ ਦਾ ਨਮਕ ਹਰਾਮ ਕਰਕੇ ਇਹ ਬੰਦੇ ਯੂਪੀ ਬਿਹਾਰ ਵੱਲ ਰਵਾਨਾ ਹੋ ਗਏ। ਜਦੋਂ ਮੀਡੀਆ ਵਾਲਿਆਂ ਨੇ ਇਹਨਾਂ ਨੂੰ ਪੁੱਛਿਆ ਤਾਂ ਕਹਿੰਦਾ ਕਿ ਪੰਜਾਬ ਮੇਂ ਤਾਂ ਜੰਗ ਚੱਲ ਰਹੀ ਹੈ, ਹਮ ਤਾਂ ਆਪਣੇ ਗਾਂਵ ਮੇਂ ਜਾ ਰਹੇ ਹੈਂ। ਕੀ ਗੱਲ, ਇੱਥੇ ਕਮਾਉਣ ਆਏ ਸੀ, ਖਾਣ ਆਏ ਸੀ? ਪੈਸਾ ਕਮਾ ਕੇ ਤੁਸੀਂ ਚੱਲ ਜਾਂਦੇ ਹੋ ਪਿੱਠ ਦਿਖਾ ਕੇ। ਲੱਖਾਂ ਦੇ ਲਾਹਨਤਾਂ ਤੁਹਾਡੇ ਜੰਮਣ ਵਾਲਿਆਂ ਤੇ।
ਇੰਨਾ ਵੀ ਜਿਗਰਾ ਨਹੀਂ, ਇੰਨਾ ਵੀ ਦਿਲ ਨਹੀਂ ਕਿ ਜਿੱਥੇ ਤੁਸੀਂ ਖਾਧਾ, ਜਿਹਦਾ ਖਾਧਾ, ਜਿੱਥੋਂ ਕਮਾਇਆ ਪੈਸਾ, ਜਿੱਥੋਂ ਕੰਮਕਾਰ ਤੁਹਾਨੂੰ ਮਿਲਦਾ, ਉਹਨੂੰ ਤੁਸੀਂ ਪਿੱਠ ਦਿਖਾ ਕੇ ਜਾ ਰਹੇ ਹੋ। ਤੇ ਪੰਜਾਬੀਓ, ਤੁਹਾਨੂੰ ਵੀ ਹੱਥ ਜੋੜ ਕੇ ਬੇਨਤੀ ਹੈ ਕਿ ਅੱਗੇ ਤੋਂ ਇਹਨਾਂ ਦੱਲਿਆਂ ਨੂੰ ਪੰਜਾਬ 'ਚ ਨਾ ਵੜਨ ਦਿਓ। ਜਿਹੜੇ ਦੱਲੇ ਪੰਜਾਬ 'ਚ ਨੇ, ਉਹਨਾਂ ਦਾ ਵੀ ਬਾਈਕਾਟ ਕਰੋ। ਸਿੱਧੀ ਜਿਹੀ ਗੱਲ ਆ। ਪਹਿਲਾਂ ਕਦੇ ਵੀਡੀਓ ਨਹੀਂ ਪਾਈ ਸੀ, ਪਰ ਇਸ ਵਾਰ ਜਦੋਂ ਪੰਜਾਬ ਨੂੰ ਲੋੜ ਸੀ ਤਾਂ ਬਾਈ ਜੀ ਇਹੀ ਉਹ ਬੰਦੇ ਪੰਜਾਬ ਦਾ ਖਾ ਕੇ, ਪੰਜਾਬ ਦਾ ਕਮਾ ਕੇ, ਇਹੀ ਬੰਦੇ ਟ੍ਰੇਨਾਂ ਚੜ੍ਹ ਚੜ੍ਹ ਕੇ, ਆਪਣਾ ਸਮਾਨ ਪੈਕ ਕਰ ਕਰਕੇ ਟ੍ਰੇਨਾਂ ਦੇ ਵਿੱਚ ਚੜ੍ਹ ਕੇ ਭੱਜ ਗਏ ਯੂਪੀ ਬਿਹਾਰ, ਪੰਜਾਬ ਨੂੰ ਕੱਲਿਆਂ ਛੱਡ ਕੇ। ਤੇ ਸਾਡੇ ਲਈ ਵੀ ਲੱਖਾਂ ਦੀ ਲਾਹਨਤ ਹੋਏਗੀ ਜੇ ਅੱਗੇ ਤੋਂ ਇਹਨਾਂ ਬੰਦਿਆਂ ਨੂੰ ਅਸੀਂ ਪੰਜਾਬ ਦੇ ਵਿੱਚ ਵਾੜਾਂਗੇ, ਪੰਜਾਬ 'ਚ ਕੰਮ ਦਿਆਂਗੇ। ਆਪਣੇ ਮਜ਼ਦੂਰਾਂ ਨੂੰ ਦਿਓ ਕੰਮ, ਆਪਣੇ ਮਜ਼ਦੂਰਾਂ ਨੂੰ ਲਾਓ ਝੋਨਾ। ਆਪਣੇ ਮਜ਼ਦੂਰਾਂ ਨੂੰ ਤੁਸੀਂ ਬਾਈ ਜੀ ਖੜ੍ਹੇ ਖੜ੍ਹੇ ਛੱਡ ਦਿੰਦੇ ਹੋ, ਤਾਂ ਇਹਨਾਂ ਦਗੜ ਦੱਲੇ ਭਈਆਂ ਨੂੰ ਕੰਮ ਦਿੰਦੇ ਹੋ, ਚੱਕ ਚੱਕ ਕੇ ਸਕੂਟੀਆਂ ਲੈ ਕੇ ਆਉਂਦੇ ਹੋ, ਟਰੈਕਟਰਾਂ ਦੇ ਉੱਤੇ, ਟਰੈਲੀਆਂ ਦੇ ਉੱਤੇ ਹਾਰ ਪਾ ਪਾ ਕੇ ਇਹਨਾਂ ਨੂੰ ਲੈ ਕੇ ਆਉਂਦੇ ਹੋ। ਆਪਣੇ ਬੰਦਿਆਂ ਨੂੰ ਇੰਨੀ ਇੱਜ਼ਤ ਦੇ ਕੇ ਦੇਖੋ, ਡਬਲ ਕੰਮ ਕਰਨਗੇ। ਪਰ ਆਪਾਂ ਆਪਣੇ ਬੰਦਿਆਂ ਦਾ ਕਦੇ ਨਹੀਂ ਕਰਦੇ, ਯੂਪੀ ਬਿਹਾਰ ਵਾਲੇ ਬੰਦਿਆਂ ਦਾ ਕਰਦੇ ਹਾਂ। ਤੇ ਯੂਪੀ ਬਿਹਾਰ ਵਾਲੇ ਬੰਦੇ ਅੱਜ ਪੰਜਾਬ ਨੂੰ ਪਿੱਠ ਦਿਖਾ ਕੇ ਗਏ ਨੇ, ਜਦ ਕਿ ਹੁਣ ਜੰਗ ਖਤਮ ਹੋ ਗਈ ਤੇ ਹੁਣ ਉਹ ਫਿਰ ਵਾਪਸ ਆਉਣਗੇ, ਆਪਣੇ ਆਪਣੇ ਘਰਾਂ 'ਚ ਵਾਪਸ ਆਉਣਗੇ। ਜਿਨ੍ਹਾਂ ਦੇ ਬਾਈ ਜੀ ਪੱਕੇ ਘਰ ਸੀ ਨਾ ਉਰੇ ਪਾਏ ਹੋਏ, ਇੱਥੇ ਕਮਾ ਕੇ, ਇੱਥੇ ਦਾ ਖਾ ਕੇ, ਇੱਥੋਂ ਦਾ ਪੈਸਾ ਇਕੱਠਾ ਕਰਕੇ ਪੰਜਾਬ 'ਚ ਜ਼ਮੀਨਾਂ ਲੈ ਕੇ, ਅੱਜ ਉਹ ਬੰਦੇ ਵੀ ਪੰਜਾਬ ਨੂੰ ਛੱਡ ਕੇ ਯੂਪੀ ਬਾਹਰ ਚਲੇ ਗਏ ਆਪਣੇ ਪਿੰਡਾਂ ਦੇ ਵਿੱਚ। ਕਿਉਂ? ਕਿਉਂਕਿ ਇੱਥੇ ਪੰਜਾਬ 'ਚ ਜੰਗ ਸ਼ੁਰੂ ਹੋਈ ਹੋਈ ਆ, ਅਸੀਂ ਮਰ ਜਾਂਗੇ। ਪਰ ਅੱਜ ਉਹ ਜੰਗ ਦੀ ਖਬਰ ਸੁਣ ਕੇ ਕਿ ਜੰਗ ਖਤਮ ਹੋ ਗਈ ਤੇ ਉਹ ਬੰਦੇ ਦੁਬਾਰੇ ਆਣਗੇ। ਤੇ ਤੁਹਾਡੇ ਅੱਗੇ ਵੀ ਹੱਥ ਜੋੜ ਕੇ ਬੇਨਤੀ ਹੈ ਕਿ ਇਹਨਾਂ ਦਗੜ ਦੱਲਿਆਂ ਨੂੰ, ਯੂਪੀ ਬਿਹਾਰ ਵਾਲੇ ਦੱਲਿਆਂ ਨੂੰ ਪੰਜਾਬ 'ਚ ਦੁਬਾਰੇ ਵੜਨ ਨਹੀਂ ਦੇਣਾ, ਆਪਣੇ ਬੰਦਿਆਂ ਨੂੰ ਕੰਮ ਦਿਆ ਕਰੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੇ ਮੇਰੀਆਂ ਗੱਲਾਂ ਨਾਲ ਸਹਿਮਤ ਹੋ, ਪਰ ਯੂਪੀ ਬਿਹਾਰ ਵਾਲੇ ਦੱਲਿਆਂ ਦਾ ਸੌ ਪਰਸੈਂਟ ਬਾਈਕਾਟ ਕਰ ਦਿਓ, ਕਿਉਂਕਿ ਇਹ ਪਿੱਠ ਦਿਖਾ ਕੇ ਸਾਨੂੰ ਗਏ ਨੇ।